ਅੱਜ ਆਪਾਂ ਜਾਣਾ ਪੁਆਧ ਤੋਂ ਮਾਝੇ ਦੇ ਵਿੱਚ, ਜਾਣੀ ਕਿ ਮੋਹਾਲੀ ਤੋਂ ਤਰਨ ਤਾਰਨ, ਤੇ ਨਾਲ ਪੈਂਦਾ ਪਿੰਡ ਚੋਹਲਾ ਸਾਹਿਬ। ਅੱਜ ਦੀ ਸਵਾਰੀ ਜਾਰਡਨ ਤੋਂ ਆਈ ਆ ਪੂਰੇ ਸੱਤਾਂ ਸਾਲਾਂ ਬਾਅਦ, ਤੇ ਆਟਕ ਵਾਲੇ ਵੀਰ ਨੇ ਦਿੱਲੀ ਤੋਂ ਲੈ ਕੇ ਮੋਹਾਲੀ ਤੱਕ ਬਹੁਤ ਵਧੀਆ ਡਿਊਟੀ ਨਿਭਾਈ ਆ। ਤੇ ਬਾਈ ਆਂਦਾ, ਵੀਰੇ ਪਹਿਲਾਂ ਤਾਂ ਗੱਡੀ ਲੁਧਿਆਣੇ ਗ੍ਰੈਂਡ ਵਾਕ ਦੇ ਬਾਹਰ ਰੋਕੋ, ਉੱਥੇ ਮੇਰਾ ਜਿਗਰੀ ਯਾਰ ਆਉਂਦਾ ਪਿਆ ਤੇ ਉਹਨੇ ਵੀ ਆਪਣੇ ਨਾਲ ਹੀ ਜਾਣਾ। ਤੇ ਬਾਈ ਕਹਿੰਦਾ, ਪਹਿਲਾਂ ਤਾਂ ਪੇਟ ਪੂਜਾ ਕਰੀਏ, ਰਾਜੇ ਦੇ ਢਾਬੇ ਤੇ ਗੱਡੀ ਰੋਕ, ਨਾਲ ਦਹੀਂ ਤੇ ਮੱਖਣ ਪਰੌਠੇ, ਕਿਆ ਬਾਤ ਆ, ਸਵਾਦ ਆ ਗਿਆ। ਮੋਗੇ ਤੋਂ ਕੋਟੀ ਸੇਖਾਂ ਵੱਲ ਦੀ ਜਾ ਰਹੇ ਆ, ਬਾਬਾ ਦਾਮੂ ਸ਼ਾਹ ਜੀ ਦੀ ਦਰਗਾਹ ਤੇ ਮੱਥਾ ਟੇਕ ਕੇ ਪਹੁੰਚ ਗਏ ਆ ਹਰੀਕੇ ਪੱਤਣ। ਇੱਥੋਂ ਥੋੜੀ ਦੂਰ ਹੀ ਰਹਿ ਜਾਂਦਾ ਪਿੰਡ ਚੋਹਲਾ ਸਾਹਿਬ। ਐਂਟਰੀ ਕਰਦੇ ਹੀ ਸਾਹਮਣੇ ਕਬੱਡੀ ਦੇ ਜਹਾਜ਼ ਦਾ ਬਾਈ ਬਹੁਤ ਵੱਡਾ ਬੁੱਤ ਲੱਗਾ, ਜਿਸ ਦਾ ਨਾਮ ਹੈਗਾ ਸੁਖਮਨ ਚੋਹਲਾ ਸਾਹਿਬ। ਆਪਣੇ ਵਿੱਚ ਬਾਈ ਹੈ ਨਹੀਂ, ਬਹੁਤ ਦੁੱਖ ਦੀ ਗੱਲ ਆ। ਤੇ ਬਾਈ ਦੇ ਪਿੰਡ ਪਹੁੰਚ ਗਏ, ਘਰ ਵਾਲਿਆਂ ਨੇ ਕੀਤਾ ਸਵਾਗਤ। ਤੇ ਬਾਈ ਆਹ ਦੇਖੋ, ਇਹਨਾਂ ਦੇ ਪਿੰਡਾਂ ਵੱਲ ਤਾਂ ਬਾਈ ਪਾਣੀ ਹਜੇ ਵੀ ਨਹੀਂ ਉਤਰਿਆ, ਰੱਬ ਮਿਹਰ ਹੀ ਕਰੇ। ਜੇ ਵਲੌਗ ਅੱਜ ਦਾ ਵਧੀਆ ਲੱਗਿਆ, ਇੱਕ ਸੋਹਣਾ ਜਿਹਾ ਕਮੈਂਟ ਤੇ ਪੇਜ ਨੂੰ ਫੋਲੋ ਕਰ ਜਿਓ।